ਕੋਸਟ ਵਾਈਜ਼ ਕਿੰਨੀ ਕੁ ਹੁੰਦੀ ਹੈ ਜੀ?
ਕੋਸਟਿੰਗ ਇਹਦੀ ਡੇਢ ਸੌ ਤੋਂ ਸਟਾਰਟ ਹੈ ਜੀ ਤੇ ਆਪਣੇ ਤੱਕ ਪੰਤਾਲੀ ਸੌ, ਚਾਰ ਹਜ਼ਾਰ, ਜਿੱਥੋਂ ਮਰਜ਼ੀ ਤੱਕ ਆਪਾਂ ਲੈ ਸਕਦੇ ਹਾਂ।
ਠੀਕ ਹੈ ਜੀ।
ਦਸ ਹਜ਼ਾਰ ਤੱਕ ਪਰਫਿਊਮ ਆਪਣੇ ਕੋਲੇ ਅਵੇਲੇਬਲ ਹੈ।
ਮਤਲਬ ਠੀਕ ਹੈ, ਇਹ ਕੁਆਂਟੀਟੀ ਦੇ ਹਿਸਾਬ ਨਾਲ ਹੈ ਜੀ?
ਹਾਂਜੀ, ਕੁਆਂਟੀਟੀ ਦੇ ਹਿਸਾਬ ਨਾਲ ਜੀ ਛੇ ਐਮ ਐਲ ਦਾ ਜਿਹੜਾ ਇਹ ਡੇਢ ਸੌ ਰੁਪਏ ਦਾ ਜੀ।
ਠੀਕ ਹੈ ਜੀ, ਛੇ ਐਮ ਓਕੇ।
ਇਸ ਤੋਂ ਬਾਅਦ ਪੰਦਰਾਂ ਐਮ ਐਲ, ਵੀਹ ਐਮ ਐਲ ਤੇ ਪੰਜਾਹ ਐਮ ਐਲ।
ਤੇ ਇਹ ਜਿਵੇਂ ਡੇਢ ਸੌ ਦਾ, ਇਹ ਕਿੰਨੇ ਕੁ ਦਿਨ ਚੱਲ ਜਾਂਦਾ ਜੀ?
ਇੱਕ ਵਨ ਮੰਥ ਚੱਲਦਾ ਜੀ ਇਹ ਪੂਰਾ।
ਓਕੇ, ਇੱਕ ਮੰਥ, ਮਹੀਨਾ ਇੱਕ ਨਿਕਲ ਜਾਂਦਾ ਜੀ।
ਹਾਂਜੀ ਹਾਂਜੀ, ਇੱਕ ਮੰਥ ਪੂਰਾ ਚੱਲਦਾ।
ਠੀਕ ਹੈ ਜੀ। ਤੇ ਇਹ ਤੁਸੀਂ ਇੱਕ ਵਾਰੀ ਆਪਣਾ ਫੋਨ ਨੰਬਰ ਵੀ ਬੋਲ ਦਿਓ ਜੀ।
ਸਤਾਨਵੇਂ ਅੱਠ ਸੌ ਤੇਰਾਂ ਪਚੱਤਰ ਪੰਜ ਸੌ ਛੱਤੀ।
ਠੀਕ ਹੈ ਜੀ। ਠੀਕ ਹੈ, ਕੀ ਨਾਮ ਕੀ ਹੈ ਜੀ?
ਆਪਣਾ ਨਾਮ ਸੁਖਜੀਤ ਸਿੰਘ ਹੈ ਜੀ।
ਤੇ ਦੁਕਾਨ ਦਾ ਨਾਮ ਕਿਸ ਤੇ ਰੱਖਿਆ ਜੀ?
ਰਬਾਬ ਅਲ ਅਤਰ ਦੇ ਨਾਮ ਤੇ ਸ਼ਾਪ ਆ, ਅਜੀਤ ਰੋਡ, ਗਲੀ ਨੰਬਰ ਸੱਤ।
ਠੀਕ ਹੈ, ਇਹ ਮਤਲਬ ਜਿਵੇਂ ਰਬਾਬ ਉਹਨਾਂ ਦੀ ਦੁਕਾਨ ਤੇ ਆਪਣਾ ਫਰੈਂਚਾਈਜੀ ਟਾਈਪ ਹੈ ਜਾਂ ਮਤਲਬ ਇਹ ਤੁਹਾਡਾ ਆਪਣਾ ਨਾਮ ਸੀਗਾ ਜੀ?
ਇਹ ਆਪਣਾ ਨਾਮ ਹੈ ਸਰ, ਆਪਣਾ।
ਠੀਕ ਹੈ, ਠੀਕ ਹੈ ਜੀ। ਇਹ ਲਓ ਵੀਰੋ, ਇਹਨਾਂ ਕੋਲੋਂ ਸਾਰੇ ਤਰ੍ਹਾਂ ਦੇ ਜਿਹੜੇ ਆ ਪਰਫਿਊਮਸ ਵਗੈਰਾ ਵੀ ਅਵੇਲੇਬਲ ਨੇ ਤੇ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਜੀ। ਅਲੱਗ-ਅਲੱਗ ਤਰ੍ਹਾਂ ਦੇ ਇਹਨਾਂ ਕੋਲ ਬਹੁਤ ਵਧੀਆ ਵਧੀਆ ਵੈਰਾਈਟੀ ਵੀ ਹੈ। ਜਿੰਨੇ ਮੇਰੇ ਵੀਰ ਭਾਈ ਦੇਖ ਰਹੇ ਨੇ, ਉਹ ਤੁਸੀਂ ਜ਼ਰੂਰ ਵਿਜ਼ਿਟ ਕਰੋ। ਰਬਾਬ ਇਤਰ ਦੇ ਨਾਮ ਤੇ ਹੈ, ਅਜੀਤ ਰੋਡ, ਗਲੀ ਨੰਬਰ ਸੱਤ ਦੇ ਵਿੱਚ, ਗਲੀ ਐਂਟਰ ਕਰਕੇ ਨਾਲ ਹੀ ਖੱਬੇ ਪਾਸੇ ਹੈ। ਜਿਹੜਾ ਅੱਜ ਤੇ ਕੱਲ੍ਹ ਆਊਗਾ, ਉਹਨੂੰ ਦਸ ਤੋਂ ਪੰਦਰਾਂ ਪਰਸੈਂਟ ਡਿਸਕਾਊਂਟ ਮਿਲੂਗਾ ਜੀ। ਜਿਹੜਾ ਇਹ ਵੀਡੀਓ ਨੂੰ ਸ਼ੇਅਰ ਕਰੂਗਾ ਤੇ ਉਹਨੂੰ ਦਸ ਤੋਂ ਪੰਦਰਾਂ ਪਰਸੈਂਟ ਡਿਸਕਾਊਂਟ ਮਿਲੂਗਾ ਜੀ। ਤੇ ਸਾਡੇ ਲਵਲੀ ਵੀਰ ਜੀ ਨੇ, ਇਹਨੂੰ ਤੁਸੀਂ ਆ ਕੇ ਇਹਨਾਂ ਨੂੰ ਮਿਲ ਸਕਦੇ ਜੇ ਤੇ ਬਹੁਤ ਵਧੀਆ ਜੀ। ਤੇ ਮੈਮ, ਤੁਸੀਂ ਕਿੰਨੇ ਲੈ ਲਏ ਆ ਜੀ?
ਅਸੀਂ ਟੂ ਪੀਸ ਲੈਤੇ।
ਓਕੇ, ਦੋ ਪੀਸ ਲਏ ਨੇ ਤੇ ਇਹਨਾਂ ਨੂੰ ਡਿਸਕਾਊਂਟ ਵਗੈਰਾ ਕਰਤਾ ਜੀ ਤੁਸੀਂ ਅੱਜ?
ਹਾਂਜੀ ਹਾਂਜੀ, ਸਾਰੇ ਨੂੰ ਅੱਜ ਪੰਦਰਾਂ ਪਰਸੈਂਟ ਡਿਸਕਾਊਂਟ।
ਠੀਕ ਹੈ, ਠੀਕ ਹੈ ਜੀ। ਅੱਜ ਪੰਦਰਾਂ ਪਰਸੈਂਟ ਡਿਸਕਾਊਂਟ ਹੈ ਜੀ।
ਹਾਂਜੀ।
ਠੀਕ ਹੈ ਜੀ। ਚਲੋ ਵੀਰੋ, ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ। ਦੁਕਾਨ ਦਾ ਇੱਕ ਵਾਰੀ ਤੁਹਾਨੂੰ ਬੋਰਡ ਫਿਰ ਦਿਖਾ ਦਿੰਨੇ ਆ ਜੀ। ਰਬਾਬ ਇਤਰ ਦੇ ਨਾਮ ਤੇ ਹੈ, ਅਜੀਤ ਰੋਡ, ਗਲੀ ਨੰਬਰ ਸੱਤ ਦੇ ਵਿੱਚ ਜੀ। ਧੰਨ।